Punjab Political Focus channel ਵਿੱਚ ਤੁਹਾਡਾ ਸਵਾਗਤ। ਮੈਂ ਹਾਂ ਬਿਕਰਮਜੀਤ ਸਿੰਘ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਮੀਂਹ ਤੋਂ ਬਾਅਦ ਪਟਿਆਲਾ ਦੇ ਮਾਡਲ ਟਾਉਨ ਦਾ ਮਾਡਲ ਤੁਸੀਂ ਵੇਖ ਰਹੇ ਹੋ ਵੀ 1.5-1.5 ਫੁੱਟ ਜਿਹੜਾ ਪਾਣੀ ਹੈ। ਸਾਰੇ ਜਿਹੜੇ ਰਸਤੇ ਤੁਹਾਨੂੰ ਮੈਂ ਦਿਖਾ ਰਿਹਾ ਵੀ ਇੱਧਰ ਸਰਕਾਰੀ ਕੁਆਟਰ ਨੇ, ਈ ਬਲਾਕ ਨੇ। ਤੁਸੀਂ ਵੇਖ ਰਹੇ ਹੋ ਤਸਵੀਰਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ। ਮੈਨੂੰ ਲੱਗਦਾ ਵੀ ਅਜੇ ਥੋੜਾ ਹੀ ਮੀਂਹ ਪਿਆ ਤੇ ਪ੍ਰਸ਼ਾਸਨ ਦੀ ਪੋਲ ਖੁੱਲੀ। ਇੱਕ ਪੌਸ਼ ਇਲਾਕਾ ਹੈ। ਤੁਸੀਂ ਵੇਖ ਰਹੇ ਹੋ ਵੀ ਮੇਰਾ ਮੋਟਰਸਾਈਕਲ ਦੀ ਆਵਾਜ਼ ਵੀ ਤੁਹਾਨੂੰ ਦਿਖਾਈ ਦੇ ਰਹੀ ਹੈ। ਉਹ ਸਾਹਮਣੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਵੀ ਕਿੱਦਾਂ ਪੌਸ਼ ਇਲਾਕੇ ਦੀ ਸਥਿਤੀ।